ब्रॉट यू बाय सिल्वर पंप टॉप क्वालिटी और कंसिस्टेंट परफॉर्मेंस के लिए सिर्फ सिल्वर पंप नाम याद रखना देखो केजरीवाल साहब मेनू समझ नहीं आती तुसी थोड़े ते थोड़े मुख्यमंत्री ਕਿਹੜੀਆਂ ਗੱਲਾਂ ਕਰਦੇ ਹਾਂ ਜੇ ਪਿੰਡ ਲਗੜੋਆ ਨਵਾਂ ਸ਼ਹਿਰ ਦੇ ਵਿੱਚ ਜਿੱਥੇ ਇੱਕ ਪ੍ਰੋਗਰਾਮ ਦੇ ਵਿੱਚ ਜਿਹੜੇ ਕੇਜਰੀਵਾਲ ਸਾਹਿਬ ਜਿਹੜੇ ਦਿੱਲੀ ਤੋਂ ਨਿਕਾਰੇ ਗਏ ਨੇ ਉਹ ਤੇ ਭਗਵੰਤ ਮਾਨ ਉਹਨਾਂ ਨੂੰ ਤਾਂ ਚਲੋ ਕਹਿਣਾ ਹੀ ਕੀ ਆ ਪਰ ਅੱਜ ਉੱਥੇ ਉਸ ਪਿੰਡ ਚੋਂ ਨਸ਼ੇ ਨੂੰ ਖਤਮ ਕਰਨੀ ਗੱਲ ਕਰ ਰਹੇ ਸੀ ਪਹਿਲੀ ਗੱਲ ਸੀਐਮ ਸਾਹਿਬ ਜਿਨ੍ਹਾਂ ਨੂੰ ਤੁਸੀਂ ਸੌਂਚਕਾਉਨੇ ਹੋ ਉਹ ਲੋਕ ਤਨਾਸ਼ਾ ਕਰਦੇ ਹੀ ਨਹੀਂਗੇ ਜਿਹੜੇ ਵਿਚਾਰੇ ਨਸ਼ਾ ਕਰਦੇ ਆ ਉਹ ਤਾਂ ਕਿਤੇ ਲੁਕੇ ਬੈਠੇ ਨਸ਼ਾ ਕਰ ਰਹੇ ਆ ਕਿਤੇ ਹਸਪੀਟਲਾਂ ਚ ਦਾਖਲ ਨੇ ਕਿਤੇ ਡੀਡਿਕਸ਼ਨ ਸੈਂਟਰਾਂ ਚ ਦਾਖਲ ਨੇ ਜਾਂ ਤੁਹਾਡੇ ਵੋਟ ਸੈਂਟਰਾਂ 'ਚ ਜਾ ਰਹੇ ਨੇ ਜਾਂ ਕਿਤੇ ਹੋਰ ਨਸ਼ਾ ਕਰ ਰਹੇ ਆ ਉਹ ਸੌਂਚਕਣ ਸਮਾਗਮ 'ਤੇ ਥੋੜੀ ਆਉਂਦੇ ਆ ਜਿਹੜੇ ਨਸ਼ਾ ਕਰਦੇ ਨਹੀਂਗੇ ਉਹਨਾਂ ਨੂੰ ਸੌਂਚਕਾਈ ਜਾਂਦੇ ਦੂਜੀ ਗੱਲ ਤੁਸੀਂ ਇਹ ਗੱਲਾਂ ਕਹਿ ਕੇ ਆਪਣੇ ਆਪ ਨੂੰ ਤੇ ਪੰਜਾਬ ਨੂੰ ਕਿਉਂ ਧੋਖਾ ਦੇਣ ਲੱਗੇ ਹੋ ਤੁਸੀਂ ਆਪਣੇ ਆਪ ਨੂੰ ਦੇਈ ਚੱਲੋ ਪਰ 2 ਦਿਨ ਪਹਿਲਾਂ 2 ਦਿਨ ਪਹਿਲਾਂ ਕੇਜਰੀਵਾਲ ਸਾਹਿਬ ਅੱਜ 27 ਤੱਕ ਮੌਤਾਂ ਜਿਹੜੀਆਂ ਉਹ ਹੋ ਚੁੱਕੀਆਂ ਜਰੀਲੀ ਸ਼ਰਾਬ ਨਾਲ ਕੀ ਤੁਸੀਂ ਉਹਨੂੰ ਨਸ਼ਾ ਨਹੀਂ ਸਮਝਦੇ ਇਹ ਕੰਮ ਕਦੇ ਹੋਏ ਨੇ ਦੂਜੇ ਪਾਸੇ ਤੁਸੀਂ ਝੂਠਾ ਜਿਦਨ ਤੁਸੀਂ ਆਏ ਹੋ ਅਫਸਰਾਂ ਨੂੰ ਦਿਖਾਇਆ ਹੋਇਆ ਤੁਹਾਡੇ ਡੀਜੀਪੀ ਬੋਲ ਰਹੇ ਆ ਤੁਹਾਡੇ ਅਫਸਰ ਬੋਲ ਰਹੇ ਆ ਅਸੀਂ ਇੰਨਾ ਕੁਝ ਪੜ ਲਿਆ ਇੰਨਾ ਕੁਝ ਪੜ ਲਿਆ ਪਰ ਦੋ ਦਿਨ ਪਹਿਲਾਂ ਤੁਹਾਡਾ ਸਾਰਾ ਨਸ਼ੇ ਦਾ ਜਿਹੜਾ ਕਾਰੋਬਾਰ ਤੁਸੀਂ ਆਪ ਚਲਾ ਰਹੇ ਹੋ ਦੂਜੀ ਗੱਲ ਮੈਨੂੰ ਇਹ ਦੱਸੋ ਜਿਹੜਾ ਨਸ਼ੇ ਦੇ ਉਲਟ ਬੋਲਦੇ ਆ ਤੁਹਾਡੇ ਆਪ ਦੇ ਐਮਐਲਏ ਨੇ ਅਮਰਸਰ ਸਾਹਿਬ ਤੋਂ ਉਹਨਾਂ ਦੀ ਗੱਲ ਸੁਣ ਲਓ ਤੀਜੀ ਗੱਲ ਇਹ ਗੱਲ ਦੱਸੋ ਵੀ ਤੁਸੀਂ ਜਿਹੜਾ ਜਲੰਧਰ ਤੋਂ ਐਮਐਲਏ ਆ ਤੁਹਾਡਾ ਤੁਸੀਂ ਕਿਉਂ ਤੋਂ ਸਿਕਿਉਰਿਟੀ ਖੋਈ ਆ ਉਹਦਾ ਜਵਾਬ ਦਿਓ ਵੀ ਉਹ ਕੀ ਕਰਦਾ ਸੀ ਜਿਹੜੀ ਤੁਹਾਨੂੰ ਸਿਕਿਉਰਿਟੀ ਖੋਣੀ ਪਈ ਇਸੇ ਤਰੀਕੇ ਨਾਲ ਤੁਹਾਡੇ ਐਮਐਲਏ ਜਿਨ੍ਹਾਂ ਨੂੰ ਤੁਸੀਂ ਅੱਜ ਕਿਹਾ ਨਾ ਤੁਸੀਂ ਕਿਹਾ ਵੀ ਸਾਡੇ ਐਮਐਲਏ ਕੋਈ ਨਸ਼ਾ ਨਹੀਂ ਕਰਦਾ ਇਹ ਗੱਲ ਤੁਸੀਂ ਕਿਹੜੇ ਮੂਨਾ ਕਹੀਏ ਕਿਵੇਂ ਕਹੀ ਹੈ ਅੱਧੇ ਐਮਐਲਏ ਨੇ ਜਿਹੜੇ ਉਹ ਤੁਹਾਡੇ ਗਨਮੈਨ ਲਾ ਕੇ ਉਹ ਨਸ਼ੇ ਵਾਲਿਆਂ ਤੋਂ ਪੈਸੇ ਵੀ ਲੈਂਦੇ ਆ ਨਸ਼ਾ ਬਕਾਉਣ ਵਾਲਿਆਂ ਨੂੰ ਛਡਾਉਂਦੇ ਵੀ ਨਹੀਂ ਤੁਸੀਂ ਆਮ ਲੋਕਾਂ ਨੂੰ ਕਹਿ ਰਹੇ ਹੋ ਦੀ ਸੌਖਾਓ ਤੁਸੀਂ ਇੱਥੇ ਨਸ਼ੇ ਵਾਲਾ ਛਡਾਉਣਾ ਨਹੀਂ ਪਰ ਜਿਹੜੇ ਤੁਹਾਡੇ ਐਮਐਲਏ ਨੇ ਤੁਹਾਡੇ ਲੀਡਰ ਨੇ ਉਹਨਾਂ ਦੀ ਤਾਂ ਗੱਡੀਆਂ 'ਚ ਨਸ਼ਾ ਵੇਚਣ ਵਾਲੇ ਬੈਠੇ ਆ ਨੰਬਰ ਜਿਹੜਾ ਹੈ ਉਹ ਤੁਸੀਂ ਪੜ ਲਿਓ ਇਹ ਤੁਹਾਨੂੰ ਵੀ ਮੈਂ ਨਸ਼ਰ ਕਰ ਦਿਨਾ ਉਹ ਰਿਪੋਰਟ ਆ ਵੀ ਕੀ ਹਾਲਾਤ ਨੇ ਪੰਜਾਬ ਦੇ ਸੱਚ ਕੀ ਆ ਤੇ ਇਹ ਪੰਜਾਬ ਪੁਲਿਸ ਇਹ ਵੀ ਤੁਹਾਨੂੰ ਗਮਰਾਹ ਕਰ ਰਹੀ ਆ ਧੋਖਾ ਕਰ ਰਹੇ ਹੋ ਜਿਹੜੇ ਚੰਗੇ ਅਫਸਰ ਨੇ ਜਿਹੜੇ ਤੁਹਾਡੇ ਨਹੀਂ ਮੰਨਦੇ ਉਹਨਾਂ ਨੂੰ ਉਸੇ ਵੇਲੇ ਤੁਸੀਂ ਕੱਢ ਦਿੰਨੇ ਹੋ ਇਹ ਸਭ ਉਹੀ ਅਫਸਰ ਨੇ ਜਿਹੜੇ ਤੁਹਾਡੇ ਦਿਖਾਏ ਹੋਏ ਰਾਹ ਤੇ ਚੱਲ ਰਹੇ ਆ ਤੇ ਮੈਂ ਇਹ ਬਹੁਤ ਕਲੈਰਿਟੀ ਨਾਲ ਕਹਿਣਾ ਚਾਹਣਾ ਇਹ ਮੈਂ ਜਿਹੜੀ ਤੁਸੀਂ ਯਾਤਰਾ ਪੰਜਾਬ ਦੀ ਗੱਲ ਕਰਦੇ ਹੋ ਨਾ ਇਹ ਮੈਂ 2009 ਚ ਸਾਰੇ ਪੰਜਾਬ ਚ ਜਦੋਂ ਇਹ ਜੜ ਮਤਲਬ ਜ ਜਦ ਤੱਕ ਜੜ ਬਣ ਗਈ ਉਦੋਂ ਹਜੇ ਇਹ ਬੀ ਬੀਜਿਆ ਜਾ ਰਿਹਾ ਸੀ ਕੱਲੇ ਕੱਲੇ ਪਿੰਡ ਚ ਜਾ ਕੇ ਮੈਂ ਉਸ ਵੇਲੇ 2009 ਚ ਕੱਲੇ ਕੱਲੇ ਪਿੰਡ ਚ ਸਾਰੇ ਪੰਜਾਬ ਦੀ ਯਾਤਰਾ ਕਰਕੇ ਮੈਂ ਉਦੋਂ ਮੋਕਾ ਦਿੱਤਾ ਸੀ ਇਹ ਸਭ ਨੂੰ ਪਤਾ ਜਿਹੜਾ ਤੁਸੀਂ ਅੱਜ ਇਹ ਗੱਲਾਂ ਕਰ ਰਹੇ ਹੋ ਤੇ ਕੇਜਰੀਵਾਲ ਸਾਹਿਬ ਤੁਸੀਂ ਤਾਂ ਸਭ ਤੋਂ ਵੱਡੇ ਆਪ ਸਭ ਤੋਂ ਵੱਡੇ ਨਸ਼ੇ ਦੇ ਕੇਸ ਸ਼ਰਾਬ ਦੇ ਕੇਸ ਤੁਸੀਂ ਨਾਮ ਜਬਦੋਂ ਤੁਸੀਂ ਕਿ ਜਾ ਕੇ ਸੋਚ ਕਾਉਂਦੇ ਹੋ ਤੁਸੀਂ ਤਾਂ ਆਪ ਤੁਹਾਡੇ ਤੇ ਸਭ ਤੋਂ ਵੱਡੀਆਂ ਧਾਰਾਂ ਜਿਹੜੀਆਂ ਸ਼ਰਾਬ ਵੇਚਣ ਦੀਆਂ ਸਭ ਤੋਂ ਵੱਡੇ ਸਮਗਲਰ ਦੀ ਉਹ ਧਾਰਨ ਤਾਂ ਤੁਹਾਡੇ ਤੇ ਲੱਗੀਆਂ ਪਹਿਲਾਂ ਉਹ ਆਪਣੀ ਗੱਲ ਤਾਂ ਕਰੋ ਉਹ ਚੋ ਸਾਫ਼ ਹੋਣ ਦੇ ਦਿਨ ਜਿੱਦਣ ਤੁਹਾਨੂੰ ਕੋਰਟ ਉਸ ਚੋ ਕਲੀਅਰ ਕਰ ਦਊਗਾ ਉਸ ਦਿਨ ਆ ਕੇ ਨਸ਼ਾ ਛੁਡਾਉਣ ਦੀ ਗੱਲ ਕਰਿਓ